ਦੇਖੋ, ਇੱਕ ਤੁਹਾਨੂੰ ਜਿਵੇਂ ਕੱਲ ਦੱਸਿਆ ਸੀ, ਬਿਗ ਫਿਸ਼ ਹੈ ਨਾਰਕੋ ਟ੍ਰੇਡ ਦੇ ਕਾਰਟਲ ਦਾ, ਜਿਹੜਾ ਧਰਮਿੰਦਰ ਫੜਿਆ ਸੀ। ਉਹਨੇ ਆਪਣੀ ਪੁੱਛਗਿੱਛ ਦੌਰਾਨ ਦੱਸਿਆ ਸੀ ਐਸਐਚਓ ਮਜੀਠਾ ਨੂੰ ਕਿ ਮੈਂ ਕੁਝ ਹੋਰ ਹੀਰੋਇਨ ਤੇ ਇੱਕ ਵੈਪਨ ਹੋਰ ਛੁਪਾਇਆ ਹੋਇਆ ਹੈ। ਤੇ ਜਦੋਂ ਉਹਦੀ ਰਿਕਵਰੀ ਵਾਸਤੇ ਇੱਥੇ ਆਏ ਸੀ ਤਾਂ ਕਹੀ ਨਾਲ ਪੁੱਟਿਆ ਜਾ ਰਿਹਾ ਸੀ ਜਗ੍ਹਾ। ਉਸੇ ਦੌਰਾਨ ਮੌਕੇ ਦਾ ਫਾਇਦਾ ਉਠਾ ਕੇ ਉਹਨੇ ਹੌਲਦਾਰ ਵਿਜੇ ਕੁਮਾਰ ਦੀ ਕਾਰਬਾਈਨ ਖੋਹ ਲਈ ਤੇ ਉਹਦੇ ਵਿੱਚ ਐਸਐਚਓ ਮਜੀਠਾ ਨੇ ਉਹਨੂੰ ਵਾਰਨ ਕਰਨ ਵਾਸਤੇ ਇੱਕ ਹਵਾਈ ਫਾਇਰ ਕੀਤਾ। ਫਿਰ ਵੀ ਉਹਨੇ ਰੱਖੀ ਨਹੀਂ ਉਹ ਕਾਰਬਾਈਨ, ਤੇ ਫਿਰ ਇਹਨਾਂ ਨੇ ਆਪਣੇ ਸੈਲਫ ਡਿਫੈਂਸ ਦੇ ਵਿੱਚ, ਕਿਉਂਕਿ ਉਹਨਾਂ ਨੇ ਤਾਣ ਲਈ ਸੀ ਇਹਨਾਂ ਦੇ ਉੱਤੇ ਔਰ ਫਾਇਰ ਕਰਨ ਲੱਗਾ ਸੀ, ਤਾਂ ਇਹਨਾਂ ਨੇ ਉਹਦੇ ਗੋਲੀ ਚਲਾਈ ਉਹਦੇ ਵੱਲ ਆਪਣੀ ਸੈਲਫ ਡਿਫੈਂਸ, ਜਿਹਦੇ ਨਾਲ ਉਹ ਇੰਜਰਡ ਹੋਇਆ। ਉਹਨੂੰ ਇਮੀਡੀਏਟਲੀ ਅਸੀਂ ਮੂਵ ਕਰ ਦਿੱਤਾ ਸਿਵਲ ਹਸਪੀਟਲ ਔਰ ਬਾਕੀ ਤਫਤੀਸ਼ ਜਾਰੀ ਹੈ। ਇੱਥੇ ਅਸੀਂ ਹੋਰ ਵੀ ਕਾਰਵਾਈ ਕਰ ਰਹੇ ਹਾਂ। ਕਈ ਵਾਰ ਇਹ ਜਿਹੜਾ ਮੁਲਜ਼ਮ ਹੈ, ਉਹ ਪੁਲਿਸ ਨੂੰ ਮਿਸਲੀਡ ਕਰਨ ਵਾਸਤੇ ਇਹੋ ਜਿਹੇ ਕੰਮ ਕਰ ਦਿੰਦੇ ਆ, ਬਟ ਇਹ ਹੈ ਵੀ ਇਹਦੇ 'ਚ ਕਿਸੇ ਦਾ ਪੁਲਿਸ ਸਾਈਡ ਤੋਂ ਨੁਕਸਾਨ ਨਹੀਂ ਹੋਇਆ, ਇਹੀ ਬੜੀ ਵੱਡੀ ਗੱਲ ਹੈ। ਜਿਵੇਂ ਸਾਡਾ ਕਾਂਸਟੇਬਲ ਪਹਿਲਾਂ, ਉਹ ਅਜੇ ਵੀ ਵਿਚਾਰਾ ਜੇਰੇ ਇਲਾਜ ਹੈਗਾ, ਕਾਫੀ ਉਹਦੇ ਪ੍ਰੋਬਲਮ ਆਈ ਗੁਰਪ੍ਰੀਤ ਦੇ। ਸੋ ਇਹੀ ਇੱਥੇ ਕਾਰਵਾਈ ਹੋਈ ਹੈ।
ਸਰ, ਇਹਨੂੰ ਕਿੰਨੀ ਗੋਲੀਆਂ ਲੱਗੀਆਂ ਧਰਮਿੰਦਰ ਨੂੰ ਜੀ?
ਇੱਕੋ ਹੀ, ਇੱਕੋ ਹੀ ਜੀ, ਇੱਕੋ ਹੀ।
ਰਿਕਵਰੀ ਸਰ ਇੱਥੇ ਹੋਈ ਹੈ ਰਿਕਵਰੀ?
ਹਾਂਜੀ, 8 ਕਿਲੋ ਵਾਲਾ ਇਹ ਮੈਂ ਤੁਹਾਨੂੰ ਦੱਸਿਆ।
ਅੱਜ ਇੱਥੇ ਰਿਕਵਰੀ ਹੋਈ ਸਰ?
ਨਹੀਂ, ਅਜੇ ਹੋਈ ਨਹੀਂ ਹੈ, ਕਿਉਂਕਿ ਫਿਰ ਉਹ ਵਿੱਚ ਇਹ ਗੱਲ ਚੱਲ ਪਈ ਤੇ ਅੱਗੇ ਕੋਈ ਲੱਭੀ ਨਹੀਂ ਗੱਲ। ਉਹਦਾ ਦੁਬਾਰਾ ਰਿਮਾਂਡ ਲਵਾਂਗੇ ਹੁਣ ਅਸੀਂ ਜਦੋਂ ਠੀਕ ਹੋ ਜਾਂਦਾ।
ਨਾਂ ਕੀ ਇਹਦਾ?
ਧਰਮਿੰਦਰ ਸਿੰਘ।
ਇਹਦਾ ਕੋਈ ਹੋਰ ਵੀ ਸਾਥੀ ਦੱਸਿਆ ਜਾ ਰਿਹਾ ਸੀ ਕੱਲ ਦੱਸਿਆ
ਉਹ ਕੱਲ ਉਹਦੇ ਤੇ ਲੱਗੇ ਹੋਏ ਆ ਜੀ, ਅਜੇ ਫੜਿਆ ਨਹੀਂ ਗਿਆ ਉਹ। Thank you.
ਇਹਦੀ ਪਿਸਤੌਲ ਇੱਥੇ ਲੁਕਾਈ ਸੀ ਪਹਿਲਾਂ ਹੀ, ਤਾਂ ਉਹ ਫਿਰ ਕਿਸ ਤਰੀਕੇ ਦੇ ਨਾਲ
ਯਾਰ ਦੇਖੋ, ਪਤਾ ਕੀ ਗੱਲ ਹੁੰਦੀ ਹੈ, ਇਹਦੇ 'ਚ ਕੋਈ ਮੁਲਜ਼ਮ ਦੀ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ, ਜਿਹੜੀ ਉਹ ਜਗ੍ਹਾ ਦੱਸਦਾ ਹੈ, ਉੱਥੇ ਪੁਲਿਸ ਜਾ ਕੇ ਰਿਕਵਰੀ ਕਰਦੀ ਹੈ ਪੂਰਾ ਫਾਰਮੈਲਿਟੀ ਕਰਕੇ। ਔਰ ਉਹਦੇ 'ਚੋਂ ਫਾਰਮੈਲਿਟੀ ਕਰਨ ਵਾਸਤੇ ਇੱਥੇ ਮਤਲਬ ਸਾਰੀ ਉਹਨੂੰ ਲੱਭਣ ਵਾਸਤੇ ਆਏ ਸੀ, ਸਾਰੀ ਫਾਰਮੈਲਿਟੀ ਲੀਗਲ ਚੱਲ ਰਹੀ ਸੀ ਜਦੋਂ ਇਹ ਕਾਰਵਾਈ ਹੋਈ।
ਅੱਛਾ, ਕਿੰਨੀਆਂ ਗੋਲੀਆਂ ਲੱਗੀ ਸਰ ਇਹਦੇ?
ਇੱਕੋ ਹੀ ਜੀ।
ਤੇ ਆਪਣੇ ਪੁਲਿਸ ਮੁਲਾਜ਼ਮ ਤੇ ਕੋਈ?
ਨਹੀਂ, ਆਪਣੇ ਬਚਾਅ ਹੋ ਗਿਆ, ਉਹ ਤਾਂ ਮਾਰਨ ਲੱਗਿਆ ਸੀ, ਇਸ ਗੱਲ 'ਚ ਹੋ ਗਿਆ ਜੀ।
ਠੀਕ।
Thank you.